ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਸੀ ਵੀ ਮੈਂ ਰਹਿਣਾ ਨਹੀਂ ਹੈਗਾ ਗੁਰਪ੍ਰੀਤ, ਮੈਂ ਤੇਰੇ ਰਹਿਣਾ ਨਹੀਂ ਹੈਗਾ। ਬਸ ਉਹਦੇ ਤਾਂ ਤੰਗ ਸੀ, ਬਸ ਤੰਗ ਆ ਕੇ ਬਸ ਉਹਨੇ ਆਹ ਕੰਮ।
ਕਲਾਸਾਂ ਕਰਾਈਆਂ, ਉਦੋਂ ਬਾਅਦ ਫਿਰ ਇਹਨਾਂ ਨੇ ਚਾਰ ਵਾਰੀ ਉਹਨੂੰ ਆਈਲੈਟਸ ਕਰਾਈ।
ਠੀਕ ਹੈ ਜੀ।
ਤੇ ਚੌਥੀ ਵਾਰ ਆਈਲੈਟਸ ਕੱਢਿਆ ਜੀ ਉਹਨੇ।
ਠੀਕ ਹੈ।
ਤੇ ਉਦੋਂ ਬਾਅਦ ਕੰਪਿਊਟਰ ਦਾ ਕੋਰਸ ਕਰਾਇਆ ਜੀ।
ਤੂੰ ਜਿੰਨਾ ਚਿਰ ਅ, ਪੰਜਾਂ ਜਣਾਂ ਦੀ ਰੈਸਟ ਨਹੀਂ ਪੈਂਦੀ ਸਾਡਾ ਇਹ ਧਰਨਾ ਉਹਨਾਂ ਚਿਰ ਜਾਰੀ ਰਹੂਗਾ।
ਪੁ- ਪੁਲਿਸ ਜੀ ਕਾ- ਕਾਰਵਾਈ ਤਾਂ ਸਾਨੂੰ ਤਾਂ ਸ਼ੱਕ ਇਹ ਪੈਂਦੀ ਹੈ ਵੀ ਪੁਲਿਸ ਉਹ ਕੁੜੀ ਵਾਲੇ ਪਰਿਵਾਰ ਨਾਲ ਹੀ।
ਤੇ ਵੀਰੇ ਮੇਰੇ ਘਰ ਵਾਲੀ ਨਾ ਉਹ ਬਸੇ 7 ਸਾਲਾਂ ਦੀ ਠੀਕ ਆ, ਨਾ ਸੱਸ ਨੇ ਬਸਣ ਦਿੱਤੀ ਆ। ਸਹੁਰਾ ਮੇਰਾ, ਸੱਸ ਮੇਰੀ, ਸਹੁਰਾ ਮੇਰਾ, ਨਾਨੀ ਮੇਰੀ, ਭਾਈ ਉਹਦਾ, ਦੋਨੇ। ਮੇਰਾ ਘਰ ਜਾੜ ਗਿਆ ਅੱਜ। ਮੈਂ ਅੱਜ ਗੋਲੀਆਂ ਖਾਣ ਲੱਗਿਆ, ਉਹ ਜ਼ਿੰਮੇਵਾਰ ਹੈਗੇ ਮੇਰੇ। ਉਹਨਾਂ ਨੇ ਗੋਲੀਆਂ ਖਵਾਉਂਦੇ ਮੇਰੇ ਪਿੰਡ 'ਚ ਜਲੂਸ ਉਹਨਾਂ ਨੇ ਕੱਢਿਆ, ਉਹਨਾਂ ਕਰਕੇ ਮੈਂ ਗੋਲੀਆਂ ਖਾਂਦਾ। ਮੈਨੂੰ ਮਾਰਨੇ।
ਅਹ ਕੀ ਨਾਂ ਜੀ ਆਪਣਾ?
ਬਲਜੀਤ ਕੌਰ ਜੀ।
ਅਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦਾ ਸੀ ਆਪਣਾ?
ਮੇਰਾ ਬੇਟਾ ਸੀ।
ਬੇਟਾ ਸੀ। ਕਿੰਨੀ ਸਾਲ ਕਿੰਨੇ ਸਾਲ ਦੀ ਉਮਰ ਸੀ ਜੀ ਉਹਦੀ ਕਿੰਨਾ ਚਿਰ ਹੋਇਆ ਡੈਥ ਹੋਈ ਨੂੰ?
ਉਹਦੀ 26 ਸਾਲ ਦੀ। ਉਹਨੂੰ 2 ਮਹੀਨੇ ਹੋ ਗਏ।
ਕੀ ਕਾਰਨ ਕੀ ਹੋਇਆ ਜੀ ਡੈਥ ਹੋਣ ਦਾ?
ਕਾਰਨ ਤਾਂ ਬਸ ਜੀ ਉਹ ਲੜ ਕੇ ਬਸ ਰੋਜ਼ ਤੀਜੇ ਦਿਨ ਲੜਾਈ ਭਾਲਦੀ ਸੀ। ਵੀ ਆ ਜਾਂਦੇ ਸੀ ਉਹਦੇ ਮਾਂ ਪਿਓ, ਤੀਜੇ ਦਿਨ ਆ ਕੇ ਲੈ ਜਾਂਦੇ ਸੀ, ਲੈ ਜਾਂਦੇ ਸੀ।
ਠੀਕ ਹੈ ਜੀ।
ਮੇਰਾ ਮੁੰਡਾ ਤੰਗ ਸੀ, ਬਸ ਤੰਗ ਆ ਕੇ ਬਸ ਉਹਨੇ ਆਹ ਕੰਮ ਕਰ ਲਿਆ।
ਤੇ ਪਿੱਛੇ ਬੱਚੇ ਹੈਗੇ ਉਹਦੇ ਕੋਈ?
ਬੇਟੀ ਆ ਗਈ 5 ਸਾਲ ਦੀ।
ਠੀਕ ਹੈ ਜੀ। ਤੇ ਹੁਣ ਅੱਜ ਧਰਨਾ ਲਾਇਆ, ਕਿਹੜੀ ਗੱਲੋਂ ਲਾਇਆ ਧਰਨਾ?
ਐਂ ਵੀ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਠੀਕ ਹੈ ਜੀ। ਅਹ ਮੈਂ ਸੁਣਿਆ ਜੀ ਤੁਸੀਂ ਉਹਨੂੰ ਆਇਲਟਸ ਵੀ ਕਰਾਈ ਸੀਗੀ, ਤੇ ਕੀ ਉਹ ਤੋਂ ਬਾਅਦ ਕੀ ਇਹੋ ਜਿਹਾ ਹੋ ਗਿਆ ਵੀ ਜਿਹੜਾ ਉਹਨੂੰ ਅਹ, ਮੁੰਡੇ ਨੂੰ ਛੱਡਣ ਲੱਗ ਗਈ ਕੁੜੀ?
ਬਸ ਜੀ ਉਹਨੂੰ ਲੜਾਈ ਕਰਦੀ ਸੀ ਉਹ ਰੋਜ਼ ਹੀ ਲੜਾਈ ਕਰਕੇ ਬਸ ਰੋਜ਼ ਐਂ ਕਹਿੰਦੀ ਹੁੰਦੀ ਸੀ ਵੀ ਮੈਂ ਰਹਿਣਾ ਨਹੀਂ ਹੈਗਾ ਗੁਰਪ੍ਰੀਤ, ਮੈਂ ਤੇਰੇ ਰਹਿਣਾ ਨਹੀਂ ਹੈਗਾ। ਬਸ ਉਹਦੇ ਮਾਂ ਪਿਓ ਨੂੰ ਸਾਡਾ ਵਾਹਣ ਦਿਸਦਾ ਸੀ, ਨਾਲੇ ਦੋ ਕਿੱਲੇ ਸਾਡੇ ਵਾਹਣ ਦੇ ਬਕਾਇਆ ਤੇ ਨਾਲੇ ਸਾਡਾ ਉੱਥੇ ਵੀ ਭਰਿਆ ਵਿਆ 8 ਲੱਖ ਰੁਪਈਆ, ਸਾਰਾ ਕੁਛ ਕਰਾਇਆ ਸੀ, ਪਰ ਕਦਰ ਨਾ ਪਾਈ ਉਹਨਾਂ ਨੇ।
ਗੱਲ ਕੀ ਹੈ ਵੀ ਛੱਡ ਕੇ ਕਿਤੇ ਅਹ, ਹੋਰ ਜਾਣਾ ਜੇ ਕੀ ਜਾਂ ਬਾਹਰ?
ਹਾਂ, ਉਹਨਾਂ ਦਾ ਮਨ ਸੀ, ਉਹਨਾਂ ਦੇ ਮਾਂ ਪਿਓ ਦਾ ਮਨ ਸੀ, ਉਹਨਾਂ ਦਾ ਵੀ ਮਨ ਸੀ ਵੀ ਅਸੀਂ ਛੱਡ ਕੇ ਕਿਸੇ ਹੋਰ ਦੇ ਮੁੰਡੇ ਦੇ ਬਿਠਾ ਦਈਏ ਇਹਨਾਂ।
ਠੀਕ ਹੈ ਵੀ ਚਲ ਬਾਹਰ ਦਾ ਵੀ ਜੇ ਆਮ ਗੱਲਾਂ ਹੁੰਦੀਆਂ ਨੇ, ਬਾਹਰਲਾ ਵੀ ਲੱਗ ਗਿਆ ਸੀ ਫਿਰ ਵਰਤੇ ਹੀ ਗਿਆ ਤੁਹਾਨੂੰ।
ਹਾਂਜੀ।
ਠੀਕ ਹੈ ਜੀ। ਅਹ, ਕੀ ਨਾਂ ਜੀ ਆਪਣਾ?
ਹਰਪਾਲ ਸਿੰਘ ਹੈ ਜੀ।
ਅਹ, ਕੀ ਲੱਗਦੇ ਹੋ ਤੁਸੀਂ ਗੁਰਪ੍ਰੀਤ ਦੇ?
ਚਾਚਾ ਲੱਗਦਾ ਜੀ।
ਚਾਚਾ। ਗੁਰਪ੍ਰੀਤ ਦਾ ਸੁਭਾਅ ਕਿਹੋ ਜਿਹਾ ਸੀਗਾ ਜੀ ਤੁਸੀਂ ਨਾਲ ਠੀਕ ਹੈ ਜੀ।
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ ਜੀ। ਹਾਂ ਜੀ, ਹਸਮੁਖ ਬੰਦਾ ਸੀ ਜੀ।
ਠੀਕ ਹੈ।
ਹਾਂ ਜੀ।
ਤੇ ਲੜਾਈ ਕਰ ਝਗੜੇ ਦਾ ਕੋਈ ਆਦੀ ਹੈਗਾ ਸੀ?
ਨਾ ਕਦੇ ਕਿਸੇ ਨਾਲ ਲੜਾਈ ਨਹੀਂ ਕਰੀ ਜੀ। ਉਹਦਾ ਸਮਾਂ ਵਧੀਆ, ਧਾਰਮਿਕ ਪ੍ਰੋਗਰਾਮਾਂ 'ਚ ਬਹੁਤ ਵਧੀਆ ਹਿੱਸਾ ਲੈਂਦਾ ਸੀ। ਹਰੇਕ ਪਾਸੇ ਮੂਹਰੇ ਜਾਂਦਾ ਟਰਾਲੀ ਲੈ ਕੇ, ਕੋਈ ਵੀ ਧਾਰਮਿਕ ਪ੍ਰੋਗਰਾਮ ਕਰਨਾ ਮੂਹਰੇ ਜਾਂਦਾ।
ਫਿਰ ਐਸੇ ਸਟੈਪ ਉਹਨੇ ਕਿਉਂ ਚੱਕਿਆ ਵਿਚਾਰੇ ਨੇ?
ਤੇ ਪਤਾ ਜੀ ਉਹਦੇ ਸਹੁਰਿਆਂ ਨੇ ਤੰਗ ਜ਼ਿਆਦਾ ਕਰਤਾ, ਬੇਜਾ ਜ਼ਿਆਦਾ ਤੰਗ ਕਰਤਾ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਜੀ, ਪਹਿਲਾਂ ਜਦੋਂ ਵਿਆਹ ਹੋਇਆ, ਉਹ ਕੁੜੀ ਦੋ ਕਲਾਸਾਂ ਜਾਣੀ 12 ਤੋਂ ਘੱਟ ਸੀ।
ਠੀਕ ਹੈ ਜੀ।
ਉਹਨੇ ਇੱਥੇ ਲਿਆ ਕੇ ਦੋ ਕਲਾਸਾਂ 11ਵੀਂ ਤੇ 12ਵੀਂ ਕਰਾਈਆਂ, ਦੋ ਕਲਾਸਾਂ ਕਰਾਈਆਂ। ਉਦੋਂ ਬਾਅਦ ਫਿਰ ਇਹਨਾਂ ਨੇ ਚਾਰ ਵਾਰੀ ਉਹਨੂੰ ਆਈਲੈਟਸ ਕਰਾਈ।
ਠੀਕ ਹੈ ਜੀ।
ਤੇ ਚੌਥੀ ਵਾਰ ਆਈਲੈਟਸ ਕੱਢਿਆ ਜੀ ਉਹਨੇ।
ਠੀਕ ਹੈ।
ਤੇ ਉਸ ਤੋਂ ਬਾਅਦ ਕੰਪਿਊਟਰ ਦਾ ਕੋਰਸ ਕਰਾਇਆ ਜੀ। ਤੇ ਹੁਣ ਜਦੋਂ ਇਹਨਾਂ ਨੇ ਪੈਸੇ ਪੂਸੇ ਵੀ ਐਵੇਂ ਕਹਦੀ ਭਰੀ ਬੈਠੇ ਤੇ ਇਹ 8 ਲੱਖ ਦਾ ਰੁਪਈਆ ਲੱਖ 8 ਲੱਖ ਹਾਂ, ਬਾਹਰ ਜਾਣ ਦੀ ਬਣਾਇਆ ਹੋਇਆ ਸੀ ਇਹਨਾਂ ਦਾ।
ਕੁੜੀ ਨੇ ਬਾਹਰ ਜਾਣਾ ਸੀ? ਠੀਕ ਹੈ।
ਉਹ 8 ਲੱਖ ਰੁਪਈਆ ਹਜੇ ਏਜੰਟ 'ਚ ਪਿਆ ਜੀ ਉਵੇਂ ਜਿਵੇਂ। ਤੇ ਆਹ ਨਾਲੇ ਉਹਦੇ ਕੋਈ ਗੱਲ ਨਹੀਂ ਤੀ, ਬਾਤ ਨਹੀਂ ਤੀ, ਜੇ ਕੋਈ ਕਹੇ ਵੀ ਕਲੇਸ਼ ਤੀ, ਕੋਈ ਕਲੇਸ਼ ਨਹੀਂ ਤੀ। ਉਹਦੇ ਨੇ ਕੁੜੀ ਨੇ ਤੜਕੇ ਫੋਨ ਕਰਿਆ ਆਪਦੀ ਮਾਂ ਨੂੰ ਵੀ ਮੈਨੂੰ ਆ ਕੇ ਲੈ ਜਾਓ, ਬਿਨਾਂ ਗੱਲ ਤੋਂ। ਉਹ ਆ ਗਈ ਗੱਡੀ ਲੈ ਕੇ, ਆ ਕੇ ਉਹਨੂੰ ਬਸ ਇੱਥੇ ਪ- ਬੰਨ੍ਹ ਕੇ ਕੱਪੜੇ, ਇਹਨੇ ਜ਼ੋਰ ਲਾ ਲਿਆ ਵਿਚਾਰੇ ਨੇ। ਹੋਰ ਬੰਦੇ ਵੀ ਇੱਕ ਦੋ ਆਏ ਹੋਏ ਤੇ ਜਿਹੜਾ ਬੰਦਾ ਪਹਿਲਾਂ ਤਰਾ ਕੇ ਲਿਆਇਆ ਸੀਗਾ ਤੇ ਉਹਨੇ ਵੀ ਬਹੁਤ ਜ਼ੋਰ ਲਾਇਆ, ਪੈਰੀਂ ਹੱਥ ਲਾਏ। ਇਹ ਮੁੰਡੇ ਨੇ ਵੀ ਪੈਰੀਂ ਹੱਥ ਲਾਏ, ਕਹਿੰਦਾ ਜੇ ਤੈਂ ਜਾਣਾ ਚੱਲ ਤੂੰ ਵਗ ਜਾ, ਵੀ ਕੁੜੀ ਨੂੰ ਛੱਡ ਜਾ, ਕੁੜੀ ਦੇ ਪੇਪਰ ਤੇ ਜੀ ਅਹ ਆਪਣੇ ਬਾਈਐਸ ਸਕੂਲ ਚ ਪੜ੍ਹਦੀ ਹੈ। ਤੇ ਉਹਨੇ ਵੀ ਪੈਰੀਂ ਹੱਥ ਲਾ ਤੇ ਵੀ ਤੂੰ ਕੁੜੀ ਨੂੰ ਛੱਡ ਜਾ, ਚੱਲ ਤੂੰ ਦੋ ਚਾਰ ਦਿਨ ਲਾਇਆ ਆ ਜੀ। ਬਸ ਮੰਨੇ ਨਹੀਂ ਜੀ। ਬਸ ਉਹਦੇ ਮਨ ਤੇ ਬਸ ਇਹੀ ਗੱਲ ਹੋ ਗਈ ਵੀ ਨਾਲੇ ਤਾਂ ਮੈਂ ਸਾਰਾ ਘਰ ਬਾਹਰ ਲਾਤਾ ਜੀ, ਵੀ ਨਾਲੇ ਮੇਰੇ ਇਹ ਬਸ ਬਸਦੀ ਨਹੀਂ, ਬਸ ਗੱਲ ਆਹ ਹੋਈ ਹੈ ਜੀ।
ਠੀਕ ਹੈ।
ਹਾਂ।
ਅਹ ਸਿਕੰਦਰ ਸਿੰਘ ਜੀ ਜਿਹੜਾ ਅੱਜ ਧਰਨਾ ਲਾਇਆ ਕਿਹੜੀ ਗੱਲੋਂ ਲਾਇਆ ਗਿਆ ਤੇ ਕੀ ਕਾਰਨ ਹੈ ਧਰਨਾ ਲਾਉਣ ਦਾ?
ਇਹ ਦੇਖੋ ਜੀ ਅਮ, ਤਕਰੀਬਨ 2 ਮਹੀਨਿਆਂ ਦਾ ਗੇੜ ਹੋ ਗਿਆ। ਜਵੰਦਾ ਪਿੰਡੀ ਤੋਂ ਅਮ, ਖੁਦਕੁਸ਼ੀ ਕਰ ਗਿਆ ਸੀ ਅਮ, ਇੱਕ ਸਾਡਾ ਕਿਸਾਨ ਦਾ ਬੇਟਾ। ਪਰ ਕੀ ਹੋਇਆ, ਉਹ ਜਿਹੜੇ ਚਾਰ ਪੰਜ ਬੰਦਿਆਂ ਤੇ ਪਰਚਾ ਦਰਜ ਹੋਇਆ, ਉਹਨਾਂ ਦੀ ਹਾਲ ਤੱਕ ਕਿਸੇ ਤਰ੍ਹਾਂ ਵੀ ਅਰੈਸਟ ਨਹੀਂ ਪਈ ਇੱਕ ਬੰਦੇ ਦੀ ਵੀ। ਜਦੋਂ ਅਸੀਂ ਐਸਐਚਓ ਨੂੰ ਮਿਲਿਆ, ਪੰਜ ਗਿਲ ਮਿਲੇ, ਘੱਟੋ ਘੱਟ ਸਾਡੀ ਟੇਬਲ ਟਾਕ ਪੰਜ ਗਿਲ ਗੱਲ ਹੋਈ ਹੈ। ਹਾਂ ਜੀ ਪ੍ਰਧਾਨ ਜੀ, ਕਾਰਵਾਈ ਚੱਲ ਰਹੀ ਹੈ, ਬਸ ਇੰਨਾ ਕਹਿ ਕੇ ਸਾਨੂੰ ਮੋੜ ਦਿੱਤਾ ਜਾਂਦਾ ਹੈ। ਡਿਪਟੀ ਸਾਹਿਬ ਦੇ ਕੋਲੇ ਚਾਰ ਗਿਲ ਗਿਆ ਸੀ ਵੀ ਤੁਹਾਡੇ ਐਸਐਚਓ ਨੂੰ ਕਹੋ ਕੁਛ ਜੀ, ਤੁਸੀਂ ਉੱਪਰਲੇ ਅਫਸਰ ਹੋਗੇ, ਵੀ ਉਹ ਕਾਰਵਾਈ ਨਹੀਂ ਕੋਈ ਕਰ ਰਿਹਾ। ਪਰੰਤੂ ਉਹਨੇ ਵੀ ਸਾਨੂੰ ਆਪਦਾ ਪੱਲਾ ਝਾੜਤਾ ਇਹੀ ਗੱਲ ਕਹਿ ਕੇ ਵੀ ਕੋਈ ਗੱਲ ਨਹੀਂ ਜੀ, ਕਾਰਵਾਈ ਚੱਲ ਰਹੀ ਹੈ। ਜਦੋਂ ਕੱਲ ਅਸੀਂ ਧਰਨੇ ਦਾ ਐਲਾਨ ਕੀਤਾ ਤਾਂ ਸਵੇਰੇ ਨੂੰ 7 ਵਜੇ ਦਾ ਐਸਐਚਓ ਮਤਲਬ ਇਸ ਵਿਸ਼ੇ ਤੇ ਅ, ਤੁਰਿਆ ਹੋਇਆ ਵੀ ਦੇਖੋ ਸਾਨੂੰ ਆਸ ਹੈ ਵੀ ਸ਼ਾਮ ਤੱਕ ਹੋ ਸਕਦਾ ਵੀ ਉਹ ਰੈਸਟ ਪਾਵੇ ਇੱਕ ਦੀ ਪਾਉਂਦਾ ਜਾਂ ਦੋ ਦੀ ਪਾਉਂਦਾ ਪਰੰਤੂ ਜਿੰਨਾ ਚਿਰ ਅ, ਪੰਜਾਂ ਜਣਾਂ ਦੀ ਰੈਸਟ ਨਹੀਂ ਪੈਂਦੀ ਸਾਡਾ ਇਹ ਧਰਨਾ ਉਹਨਾਂ ਚਿਰ ਜਾਰੀ ਰਹੂਗਾ ਕਿਉਂਕਿ ਇਦੋਂ ਬਾਅਦ ਸਾਡਾ ਹੁਣ ਬਲਾਕ ਦਾ ਹੈ, ਅਸੀਂ ਜ਼ਿਲ੍ਹਾ ਪੱਧਰੀ ਧਰਨਾ ਦੇਵਾਂਗੇ। ਧਰਨਾ ਨਹੀਂ ਬਲਕਿ ਅਸੀਂ ਥਾਣੇ ਦਾ ਘਿਰਾਓ ਕਰਾਂਗੇ। ਅਗਲਾ ਸਾਡਾ ਐਕਸ਼ਨ ਹੋਊ ਜੇਕਰ ਇਹ ਇਹਨਾਂ ਨੇ ਰੈਸਟ ਨਾ ਪਾਈ।
ਠੀਕ ਹੈ
ਉਹ ਪੁਲਿਸ ਜੀ ਕਾ- ਕਾਰਵਾਈ ਦਾ ਸਾਨੂੰ ਤਾਂ ਸ਼ੱਕ ਇਹ ਪੈਂਦੀ ਹੈ ਵੀ ਪੁਲਿਸ ਉਹ ਕੁੜੀ ਵਾਲੇ ਪਰਿਵਾਰ ਨਾਲ ਹੀ ਹੋਈ ਹੈ।
ਠੀਕ ਹੈ ਜੀ।
ਜਿੱਥੇ ਤੱਕ ਸਕੋਂ ਅਸੀਂ ਪੰਜ ਵਾਰੀ ਇਹਨਾਂ ਨੂੰ ਪ- ਮਿਲ ਚੁੱਕੇ ਆ, ਪੁਲਿਸ ਨੂੰ, ਡੀਪੀ ਨੂੰ ਵੀ ਚਾਰ ਵਾਰੀ ਮਿਲ ਚੁੱਕੇ ਆ, ਕਿ ਜਦੋਂ ਸਾਡੀ ਕੁਛ ਗੱਲ ਹੀ ਨਹੀਂ ਸੁਣ ਰਿਹਾ। ਆਖਰ ਨੂੰ ਅਸੀਂ ਇਹ ਪਲੇਨ ਚੱਕਿਆ ਵੀ ਜਦੋਂ ਸਾਡੀ ਗੱਲ ਨਹੀਂ ਸੁਣ ਰਹੇ ਤਾਂ ਅਸੀਂ ਆ ਕੇ ਇੱਥੇ ਸਾਈਡ ਤੇ ਬੈਠੇ ਹਾਂ। ਹਜੇ ਤਾਂ ਅਸੀਂ ਸਾਈਡ ਤੇ ਬੈਠੇ ਹਾਂ। ਫਿਰ ਜੇ ਸਾਡੀ ਨਹੀਂ ਗੱਲ ਵੀ ਇਦੋਂ ਗਾਹਾਂ ਅਮ, ਸੁਣੀ ਜਾਊਗੀ ਜਾਂ ਉਹ ਚੱਕੇ ਨਹੀਂ ਜਾਣਗੇ ਪਰਿਵਾਰ ਦੇ ਮੈਂਬਰ ਤਾਂ ਅਸੀਂ।